ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਅੱਜ ਦਾਲ ਵਾਲੀਆਂ ਰੋਟੀਆਂ। ਹਾਂਜੀ, ਜਦੋਂ ਜੀ ਆਪਾਂ ਨੇ ਸਫ਼ਰ ਤੇ ਕਿਤੇ ਰੋਟੀਆਂ ਲੈ ਕੇ ਜਾਣੀਆਂ ਹੁੰਦੀਆਂ ਨੇ, ਆਪਾਂ ਨੂੰ ਐਂ ਹੁੰਦਾ ਵੀ ਜਿਹੜੀਆਂ ਆਪਣੀਆਂ ਰੋਟੀਆਂ ਨੇ ਜੀ ਲੰਮੇ ਟਾਈਮ ਤੱਕ ਕੂਲੀਆਂ ਰਹਿਣ, ਇਸ ਲਈ ਆਪਾਂ ਜੀ ਆਟੇ ਦੇ ਵਿੱਚ ਦਾਲ ਪਾ ਰਹੇ ਹਾਂ।
ਨਿਰੰਤਰ ਕਹੋ ਨਾਨਕ
ਹਾਂਜੀ, ਆਪਾਂ ਕੋਈ ਵੀ ਪਤਲੀ ਦਾਲ ਪਾ ਸਕਦੇ ਹਾਂ।
ਏਕੋ ਜਪ ਏਕੋ ਸਾਲਾਹੇ, ਏਕੋ ਤਾਹੀ ਏਕਸ ਕੀ ਗੁਣ ਅਨੰਤ।
ਇਹ ਆਪਣੀ ਜੀ ਆਲੂ ਤੇ ਰਾਜਮਾਹਾਂ ਦੀ ਦਾਲ ਆਪਾਂ ਪਾ ਕੇ ਆਟਾ ਗੁੰਨਾਂਗੇ।
ਭਗਵੰਤ ਏਕੋ ਏਕ ਏਕ ਹਰਿ ਆਪ,
ਜੇ ਜੀ ਆਪਣੇ ਕੋਲੇ ਦਾਲ ਨਾ ਹੋਵੇ,
ਅਨੇਕ
ਆਪਾਂ ਦੇਸੀ ਘਿਓ ਦਾ ਚਮਚਾ ਤੇ ਦੁੱਧ ਪਾ ਕੇ ਵੀ ਆਟਾ ਗੁੰਨ ਸਕਦੇ ਹਾਂ।
ਏਕੋ ਦਾਤਾ ਗੁਰ ਪ੍ਰਸਾਦ ਨਾਨਕ ਜਾਤਾ
ਜੇ ਦਾਲ ਪਾਈ ਜਾਵੇ ਤਾਂ ਜੀ ਫਿਰ ਜ਼ਿਆਦਾ ਵਧੀਆ।
ਆਏ ਆਪ ਆਪ ਸਮਾਏ। ਨਾਨਕ ਕੀ ਕਰੋ ਬੇਨਤੀ ਆਪਣੀ ਅਸ਼ਟਪਦੀ।
ਆਪਾਂ ਜੀ ਇਸੇ ਦਾਲ ਵਾਲੇ ਭਾਂਡੇ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨ ਲਾਂਗੇ।
ਨਾਨਕ ਕਿਰਪਾ ਦੀ ਜੋ ਹਰਿ ਨਾਮ ਸਭ ਜਨਾ ਕੀ ਮੰਗੋ ਧੂਰ, ਆਪ ਮਿਲੀ ਸਗਲਾ ਦੂਰ। ਸਦਾ ਸਦਾ ਕਰਕੇ ਸੰਸਾਰ ਸਾਸ ਸਾਸ ਪ੍ਰਭ ਮੈਂ ਧਿਆਵੋ, ਜਨਮ ਮਰਨ ਲਾਗੈ ਪ੍ਰੀਤ ਭਗਤ ਕਰੋ ਹਰ ਕੀਰਨ ਨੀਤ। ਏਕੋ ਵਟ ਏਕੋ ਆਧਾਰ, ਨਾਨਕ ਮਾਗੈ ਨਾਮ ਪ੍ਰਸਾਦ। ਪ੍ਰਭ ਕੀ ਦੀਸ਼ ਮਹਾ ਸੁਖ ਹੋਏ, ਹਰ ਸੁਖ ਪਾਵੈ ਬਿਰਲਾ ਕੋਏ। ਜਿਨ ਜਗ ਕੀਆ ਤੇ ਸੰਤ ਪਾਨੇ ਪੁੰਨ ਸੁਖ ਨੇਕ ਪੁਰਾਣੇ, ਸਗਲ ਭੋਗ ਬੇਦਰ ਸਰੰਗ। ਤੁਝੇ ਸਾਬ ਸਾਬ ਕਾ ਸੰਗ। ਹਰੇ ਸ਼ਰਨ ਆਣ ਹਥਿਆਰ, ਤੁਝੇ ਪ੍ਰਕਾਸ਼ ਤੁਮ ਲਾਗ। ਵਡਭਾਗੀ ਤੇ ਪਿਆ ਪ੍ਰਭ ਸੋਇ, ਨਾਨਕ ਮਨ ਅਤੀ ਸੁਖ ਹੋਏ। ਸੇ ਸੁਖੀ ਰੂਪ ਸਭ ਪੁੰਨੇ ਭਏ, ਆਪ ਦਿਖਾਏ।
ਹਾਂਜੀ, ਆਟਾ ਜੀ ਆਪਾਂ ਨੇ ਗੁੰਨ ਕੇ ਪੌਣਾ ਦੇ ਕੇ ਢੱਕ ਕੇ ਰੱਖਤਾ ਸੀ, 10 ਮਿੰਟ ਆਪਣਾ ਪਿਆ ਰਿਹਾ।
ਅਨੰਤ
ਹੁਣ ਆਪਾਂ ਜੀ ਇਹਨੂੰ ਪਾਣੀ ਦਾ ਹੱਥ ਲਾ ਕੇ
ਭਗਵੰਤ।
ਇੱਕ ਮੁੱਕੀ ਹੋਰ ਦੇ ਦਾਂਗੇ।
ਦਇਆਲ ਸਭ ਲੋਕ ਪੂਰਨ
ਇਸ ਤਰ੍ਹਾਂ ਜੀ ਢੱਕ ਕੇ ਰੱਖਣ ਦੇ ਨਾਲ ਆਪਣਾ ਆਟਾ ਜਿਹੜਾ ਜੀ ਉਹ ਹੋਰ ਵੀ ਜੀ ਮੁਲਾਇਮ ਤੇ
ਜੈਸੀ ਆਗਿਆ ਤੈਸਾ ਬਾਣੀ ਦਰ ਸੰਤਰ ਮਾਹੇ, ਸਾਧ ਤੇ ਸਮਾਹੇ, ਤਿਸ ਤੇ ਭੈ ਨਹੀਂ ਕੋ ਠਾਉ, ਗੁਰ ਪ੍ਰਸਾਦ ਨਾਨਕ
ਨਰਮ ਹੋ ਜਾਊਗਾ। ਹਾਂਜੀ, ਜੇ ਆਪਾਂ ਜਦੀ ਆਟਾ ਗੁੰਨ ਕੇ ਜਦੀ ਰੋਟੀ ਬਣਾਈਏ, ਰੋਟੀਆਂ ਥੋੜ੍ਹੀਆਂ ਜਿਹੀਆਂ ਕੈੜੀਆਂ ਬਣ ਜਾਂਦੀਆਂ।
ਸਿਮਰਤ ਕਰਮੈ ਏਕ। ਬਾਣੀ
ਆਪਾਂ ਜੀ ਇਹਦੀ ਤੁਹਾਨੂੰ ਵੇਲ ਕੇ ਵੀ ਰੋਟੀ ਬਣਾ ਕੇ ਦਿਖਾਵਾਂਗੇ
ਬੋਲੇ। ਸਰਬ ਕਲਾ
ਤੇ ਹੱਥ ਦੇ ਨਾਲ ਜੀ ਪਾਣੀ ਹੱਥੀਂ ਰੋਟੀ ਵੀ ਪਕਾਵਾਂਗੇ।
ਬੋਲ।
ਆਪਾਂ ਥੋੜ੍ਹਾ ਥੋੜ੍ਹਾ ਜਿਹਾ ਉੱਤੇ ਪਾਣੀ ਲਾ ਦਾਂਗੇ।
ਹਰ
ਆਪਾਂ ਜੀ ਘਿਓ ਵੀ ਲਾ ਸਕਦੇ ਹਾਂ।
ਗੁਰ ਪ੍ਰਸਾਦ ਭਰਮ ਕਾ ਨਾਸ। ਨਾਨਕ
ਹਾਂਜੀ, ਇੱਧਰ ਜੀ ਆਪਾਂ ਨੇ ਗੈਸ ਤੇ ਤਵਾ ਗਰਮ ਰੱਖਿਆ।
ਜਨਾ ਕਾ ਪੇਖਤ ਸਭ ਬ੍ਰਹਮਾ, ਸੰਤ ਨਾ ਕਾ
ਹਾਂਜੀ, ਆਪਾਂ ਜੀ ਰੋਟੀ ਬਣਾ ਰਹੇ ਹਾਂ। ਉਹਦੇ ਲਈ ਆਪਾਂ ਨੇ ਜੀ ਆਟਾ ਲਿਆ, ਆਪਾਂ ਪੇੜਾ ਕਰ ਰਹੇ ਹਾਂ। ਆਪਾਂ ਜੀ ਪੇੜਾ ਆਪਦੇ ਹਿਸਾਬ ਦੇ ਨਾਲ ਛੋਟਾ ਵੱਡਾ ਆਪਾਂ ਕਰ ਸਕਦੇ ਹਾਂ।
ਹਰ ਨਾਨਕ ਆਪ ਸੋਇ, ਨਾਨਕ ਸਰਬ ਸੁਖ ਹੋਏ। ਏਕ ਸਾਧ ਏਕ ਬਾਣੀ ਏਕ ਏਕ ਏਕ।
ਹਾਂਜੀ, ਗੈਸ ਆਪਣਾ ਆਨ ਆ ਜੀ, ਤਵਾ ਆਪਾਂ ਨੇ ਗਰਮ ਰੱਖਿਆ ਜੀ। ਆਪਾਂ ਕੋਈ ਵੀ ਦਾਲ ਸਬਜ਼ੀ ਪਾ ਕੇ ਆਟਾ ਗੁੰਨ ਕੇ ਰੋਟੀ ਬਣਾਉਂਦੇ ਹਾਂ, ਉਹ ਰੋਟੀ ਜੀ ਕਾਫੀ ਟਾਈਮ ਤੱਕ ਨਰਮ ਰਹਿੰਦੀ ਹੈ। ਜੇ ਆਪਾਂ ਕਿਤੇ ਸਫ਼ਰ 'ਤੇ ਜਾਣਾ ਜੀ, ਕਿਤੇ ਆਪਾਂ ਨੇ ਟੂਰ 'ਤੇ ਜਾਣਾ, ਆਪਾਂ ਇਸ ਤਰ੍ਹਾਂ ਜੀ ਰੋਟੀ ਪਕਾ ਕੇ ਲਿਜਾ ਸਕਦੇ। ਹਾਂਜੀ, ਆਪਾਂ ਇਸ ਤਰ੍ਹਾਂ ਦੱਬ ਕੇ ਜੀ ਝਾੜ ਕੇ ਪਾ ਦਾਂਗੇ। ਹਾਂਜੀ, ਗੈਸ ਆਪਾਂ ਫੁੱਲ ਕਰ ਲਿਆ। ਆਪਾਂ ਜੀ ਜਾਨੂੰ ਨਾਲ ਦੀ ਨਾਲ ਦੂਜੀ ਰੋਟੀ ਵੀ ਤਿਆਰ ਕਰ ਲਾਂਗੇ। ਆਪਾਂ ਇਹਦੀ ਜੀ ਇਸ ਤਰ੍ਹਾਂ ਪਾਣੀ ਹੱਥੀਂ ਵੀ ਰੋਟੀ ਪਕਾ ਸਕਦੇ ਹਾਂ ਤੇ ਵੇਲ ਕੇ ਵੀ ਪਕਾ ਸਕਦੇ ਹਾਂ। ਜੇ ਆਪਾਂ ਆਟਾ ਜੀ ਆਪਾਂ ਨੇ ਥੋੜ੍ਹਾ ਜਿਹਾ ਨਰਮ ਹੀ ਰੱਖਿਆ, ਜੇ ਆਟਾ ਕੈੜਾ ਹੋ ਜਾਵੇ ਜੀ ਉਹਦੀ ਰੋਟੀ ਵੀ ਫਿਰ ਨਰਮ ਨਹੀਂ ਰਹਿੰਦੀ ਹੈਗੀ। ਹਾਂਜੀ, ਰੋਟੀ ਆਪਣੀ ਬਣ ਕੇ ਤਿਆਰ ਹੈ ਜੀ। ਆਪਾਂ ਨੇ ਜੀ ਰੋਟੀ ਤਵੇ ਦੇ ਉੱਪਰ ਹੀ ਬਣਾਈ ਹੈ, ਤਵਾ ਚੱਕ ਕੇ ਗੈਸ ਦੇ ਉੱਪਰ ਡਾਇਰੈਕਟ ਨਹੀਂ ਬਣਾਈ। ਆਪਾਂ ਜੀ ਡੱਬੇ ਦੇ ਵਿੱਚ ਰੋਟੀ ਰੱਖ ਦਾਂਗੇ ਤੇ ਆਪਾਂ ਢੱਕਣ ਦੇ ਕੇ ਜੀ ਉੱਪਰ ਬੰਦ ਕਰ ਦਾਂਗੇ ਵੀ ਠੰਡੀ ਨਾ ਹੋਵੇ। ਹਾਂਜੀ, ਆਪਾਂ ਜੀ ਰੋਟੀ ਨੂੰ ਤਵਾ ਚੱਕ ਕੇ ਨਹੀਂ ਰਾੜਾਂਗੇ, ਤਵੇ ਦੇ ਉੱਪਰ ਹੀ ਰਾੜਾਂਗੇ। ਸਾਨੂੰ ਜੀ ਆਪਾਂ ਆਪਣੀ ਰੋਟੀ ਰੜਦੀ ਅਗਲਾ ਪੇੜਾ ਕਰਕੇ ਤਿਆਰ ਕਰ ਲਾਂਗੇ। ਹਾਂਜੀ, ਤਵੇ ਦੇ ਉੱਪਰ ਹੀ ਰੋਟੀ ਆਪਣੀ ਫੁੱਲ ਰਹੀ ਹੈ। ਹਾਂਜੀ, ਆਪਾਂ ਗੈਸ ਸਿਮ ਕਰ ਦਾਂਗੇ। ਆਪਾਂ ਰੋਟੀਆਂ ਨੂੰ ਜੀ ਨਾਲ ਦੀ ਨਾਲ ਹੀ ਚੋਪੜ ਲਾਂਗੇ। ਗੈਸ ਜੀ ਆਪਾਂ ਨੇ ਘੱਟ ਕਰਤਾ।
ਹਾਂਜੀ, ਦੇਖੋ ਜੀ ਆਪਣੀਆਂ ਰੋਟੀਆਂ ਕਿੰਨੀਆਂ ਵਧੀਆ ਨਰਮ ਮੁਲਾਇਮ ਮੁਲਾਇਮ ਪੱਕੀਆਂ ਨੇ। ਆਪਾਂ ਇਹਨਾਂ ਨੂੰ ਗਰਮ ਗਰਮ ਹੀ ਜੀ ਡੱਬੇ ਦੇ ਵਿੱਚ ਰੱਖ ਦਾਂਗੇ। ਇਹ ਜੀ ਕਾਫੀ ਟਾਈਮ ਇਹ ਇਸੇ ਤਰ੍ਹਾਂ ਜੀ ਨਰਮ ਰਹਿਣਗੀਆਂ, ਸੁੱਕਦੀਆਂ ਨਹੀਂ ਹੈਗੀਆਂ ਜੀ, ਮੁਲਾਇਮ ਰਹਿਣਗੀਆਂ।
ਕੀ ਵਡਿਆਈ। ਨਾਮ ਫਲ ਆਵਗਤ
ਹਾਂਜੀ, ਹੁਣ ਜੀ ਆਪਾਂ ਇਹਦੇ ਦਾਲ ਵਾਲੇ ਆਟੇ ਦੀ ਜੀ ਪਾਣੀ ਹੱਥੀਂ ਰੋਟੀ ਪਕਾਉਣੀ। ਪੇੜਾ ਆਪਾਂ ਨੇ ਉਸੇ ਤਰ੍ਹਾਂ ਕਰ ਲਿਆ ਜਿਵੇਂ ਦੂਜੀ ਆਪਾਂ ਰੋਟੀ ਦਾ ਕਰਦੇ ਹਾਂ।
ਆਕੈ ਇਕ ਵਕਤ ਅੰਗੂਰ ਆਵੈ।
ਇਹ ਆਟਾ ਜ਼ਿਆਦਾ ਨਰਮ ਆ ਜੀ, ਆਪਾਂ ਨੂੰ ਥੋੜ੍ਹੀ ਥੋੜ੍ਹੀ
ਇਕ ਵਕਤ
ਜ਼ੋਰ ਦੀ ਕਰਕੇ ਰੋਟੀ ਵਧਾਉਣੀ ਪੈਂਦੀ ਹੈ।
ਏਕੋ ਕਰਮ ਸੋ ਕਰੈ ਸਭ ਸੋ ਕਰੈ। ਨਦਰ ਗੁਰ ਆਸਾ ਆਨੰਦ ਗਾਵੈ ਮਲ ਪਰਦੈਸਾ। ਸਗਲ ਪੁਰਖ ਪੁਰਖ ਪ੍ਰਧਾਨ ਲਾਭ ਆਵੈ ਕੁਲ ਖਾਨ। ਆਪ ਸੋਢੀ ਆਪ ਦੂਜਾ ਸੋ ਹੁਕਮ ਸਭ ਦੂਜਾ। ਜਾ ਕਾ ਸ਼ਬਦ ਸਭ ਇੰਦਰੀਆਂ ਆਪ ਆਪ ਚੌਵੀ
ਹਾਂਜੀ, ਆਪਣੀ ਜੀ ਮਿੱਸੀ ਰੋਟੀ ਵੀ ਪੱਕ ਰਹੀ ਹੈ।
ਦੋਸਤ
ਆਪਾਂ ਨੂੰ ਤਵਾ ਚੱਕ ਕੇ ਰਾੜ ਲਾਂਗੇ।
ਸੋ ਵੇਖ ਪਾਵੈ। ਜੋ ਲੈ ਸੋ ਕੈ ਸਭ ਸਕਾਈ ਸੁਭਾਵੈ।
ਹਾਂਜੀ, ਮਿੱਸੀ ਰੋਟੀ ਚੁੱਲ੍ਹੇ 'ਤੇ ਵਧੀਆ ਰਹਿੰਦੀ ਹੈ।
ਸੋ ਹੋਏ ਮਨ ਕੋਈ ਨਾ ਪੁੱਤਰ
ਹਾਂਜੀ, ਆਪਾਂ ਜੀ ਕਿਤੇ ਵੀ ਸਫ਼ਰ 'ਤੇ ਜਾਂਦੇ ਹਾਂ, ਆਪਾਂ ਦਾਲ ਪਾ ਕੇ ਆਟਾ ਗੁੰਨ ਕੇ ਜੀ, ਜੇ ਆਪਣੇ ਨਹੀਂ ਦਾਲ ਹੈਗੀ ਜੀ, ਕਈ ਵਾਰ ਕਿਸੇ ਟਾਈਮ ਨਹੀਂ ਹੁੰਦੀ ਜੀ, ਆਪਾਂ ਜੀ ਦੇਸੀ ਘਿਓ ਪਾ ਕੇ ਅਤੇ ਦੁੱਧ ਪਾ ਕੇ ਉਹ ਵੀ ਜੀ ਆਪਾਂ ਆਟਾ ਗੁੰਨ ਕੇ ਪਾ ਕੇ ਲਿਜਾ ਸਕਦੇ ਹਾਂ। ਆਪਾਂ ਜੀ ਰੋਟੀ ਨੂੰ ਚੋਪੜ ਕੇ ਨਾਲ ਦੀ ਨਾਲ ਡੱਬੇ 'ਚ ਰੱਖ ਦਾਂਗੇ। ਇਹਦਾ ਢੱਕਣ ਉੱਤੋਂ ਹੀ ਬੰਦ ਕਰੀ ਜਾਵਾਂਗੇ, ਨਹੀਂ ਤਾਂ ਜੀ ਇਹਦੀ ਹਵਾ ਨਿਕਲ। ਆਪਾਂ ਜੀ ਜਿਹੜੀਆਂ ਰੋਟੀਆਂ ਰਹਿੰਦੀਆਂ ਨੇ ਇਹ ਵੀ ਪਕਾ ਕੇ ਤਿਆਰ ਕਰ ਲਾਂਗੇ।
ਭਾਵੈ ਹਰ ਪ੍ਰਭ ਸੋ
ਹਾਂਜੀ, ਆਪਣੀ ਜੀ ਆਹ ਵੀ ਰੋਟੀ ਬਣ ਕੇ ਤਿਆਰ ਆ ਜੀ। ਰੋਟੀਆਂ ਆਪਣੇ ਜੀ ਤਵੇ ਦੇ ਉੱਤੇ ਹੀ ਫੁੱਲੀ ਜਾਂਦੀਆਂ ਨੇ, ਆਪਾਂ ਨੂੰ ਗੈਸ ਚੱਕ ਕੇ ਰਾੜਨ ਦੀ ਲੋੜ ਨਹੀਂ। ਹਾਂਜੀ, ਆਪਾਂ ਜੀ ਦੋ ਕੁ ਰੋਟੀਆਂ ਮਿੱਸੀਆਂ ਪਕਾਈਆਂ ਨੇ, ਬਾਕੀ ਆਪਾਂ ਨੇ ਰੇਲ ਕੇ ਪਕਾ ਲਈਆਂ। ਆਪਾਂ ਨਾਲ ਦੀ ਨਾਲ ਜੀ ਡੱਬੇ ਦੇ ਵਿੱਚ ਰੱਖੀ ਜਾਵਾਂਗੇ।
ਪਿਆਰਾ ਭਗਤ ਸਤਿਗੁਰ ਕੋ ਵਿਚਾਰ।
ਹਾਂਜੀ, ਆਪਣੀ ਜੀ ਆਹ ਵੀ ਰੋਟੀ ਬਣ ਕੇ ਤਿਆਰ ਆ। ਆਪਾਂ ਵੀ ਇਹਨੂੰ ਵੀ ਚੱਕ ਕੇ ਡੱਬੇ ਦੇ ਵਿੱਚ ਨਾਲ ਦੀ ਨਾਲ ਰੱਖ ਲਾਂਗੇ।
ਸਵਾਰ।
ਆਪਾਂ ਇਹਦੇ ਵਿੱਚ ਬੇਸਣ ਨਹੀਂ ਪਾਇਆ ਬਿਲਕੁਲ ਵੀ, ਦਾਲ ਹੀ ਪਾਈ ਆ ਜੀ, ਕੋਈ ਨਮਕ ਮਿਰਚ ਮਸਾਲਾ ਨਹੀਂ ਪਾਇਆ।
ਮੰਨ ਲਏ। ਸੱਚੀ ਸਭ ਕੀ ਆਗਿਆ ਸੱਚ ਨਾ ਠਹਿਰੇ ਗੋਚਰਾ। ਗੁਰ ਕਾ ਮਾਨੈ
ਇਹ ਮਿੱਸੀ ਰੋਟੀ ਜੀ ਆਪਾਂ ਨੇ ਜਦੋਂ ਵੀ ਖਾਣੀ ਆਪਾਂ ਉਦੋਂ ਹੀ ਤਾਜ਼ੀ ਬਣਾ ਕੇ ਖਾ ਸਕਦੇ ਹਾਂ।
ਗੁਰ ਪ੍ਰਸਾਦ।
ਹਾਂਜੀ, ਆਪਣੀ ਆ ਵੀ ਰੋਟੀ ਜੀ ਪੱਕ ਚੁੱਕੀ ਆ, ਆਪਾਂ ਇਹਨੂੰ ਵੀ ਰਾੜ ਲਾਂਗੇ।
ਗੁਰ ਪ੍ਰਸਾਦ ਸਤਿਗੁਰ ਮਾਨੈ ਗੁਰ ਪਾਦਿ ਸਿਸਤ ਪਛਾਨੈ।
ਹਾਂਜੀ, ਜਿਹੜੀ ਜੀ ਕਣਕ ਦੀ ਆਪਾਂ ਰੋਟੀ ਬਣਾਉਂਦੇ ਹਾਂ, ਉਹਨੂੰ ਤਾਂ ਜੀ ਰਾੜਨ ਦੀ ਤਵੇ ਗੈਸ ਤੇ ਆਪਾਂ ਤਵਾ ਚੱਕ ਕੇ ਰਾੜਨ ਦੀ ਲੋੜ ਨਹੀਂ ਪੈਂਦੀ, ਇਹ ਜੀ ਫਿਰ ਨਹੀਂ ਕੱਚੀ ਰਹਿ ਜੂਗੀ। ਤੇ ਮਿੱਸੀ ਰੋਟੀ ਤਾਂ ਜੀ ਚੁੱਲ੍ਹੇ 'ਤੇ ਵਧੀਆ ਰੜਦੀ ਹੈ। ਹਾਂਜੀ, ਆਪਾਂ ਜੀ ਇਹ ਵੀ ਡੱਬੇ ਦੇ ਵਿੱਚ ਰੱਖ ਲਿਆ।